ਹਿੰਦੁਸਤਾਨ ਦੀ ਆਜ਼ਾਦੀ ਤੋਂ ਪਿੱਛੋਂ ਹਿੰਦੀ ਬੋਲਣ ਵਾਸਤੇ, ਹਿੰਦੀ ਸੂਬਾ ਬਣਾਉਣ ਵਾਸਤੇ, ਹਿੰਦੂ ਧਾਰਮਿਕ ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਉਣ ਵਾਸਤੇ, ਹਿੰਦੂ ਧਾਰਮਿਕ ਮੰਦਰ ਉੱਪਰ ਗੱਡੀ ਦਾ ਨਾਂ ਰਖਾਉਣ ਵਾਸਤੇ, ਹਿੰਦੂ ਇੱਕ ਕੌਮ ਕਹਾਉਣ ਵਾਸਤੇ, ਹਿੰਦੂ ਜਨੇਊ ਗਲ 'ਚ ਪਹਿਨਣ ਵਾਸਤੇ, ਜਨੇਊ ਜੰਨੀ ਸੰਤਾਲੀ ਤੋਂ ਲੈ ਕੇ ਤਿਰਾਸੀ ਤੱਕ, ਹੁਣ ਤੱਕ ਛੱਤੀ ਸਾਲਾਂ ਵਿੱਚ ਇੱਕ ਘੰਟੇ ਦੀ ਕੈਦ ਵੀ ਕਿਸੇ ਸਾਡੇ ਹਿੰਦੂ ਭਰਾ ਨੇ ਕੱਟੀ ਹੈ? ਕੋਈ ਐਜੀਟੇਸ਼ਨ ਕੀਤੀ ਹੈ? ਨਹੀਂ ਨਾ ਕੀਤੀ। ਪਰ ਸਾਨੂੰ ਆ ਪੱਗ ਵਾਲਿਆਂ ਨੂੰ ਪੰਜਾਬੀ ਬੋਲਣ ਵਾਸਤੇ, ਪੰਜਾਬੀ ਸੂਬਾ ਲੈਣ ਵਾਸਤੇ ਸਤਵੰਜਾ ਹਜ਼ਾਰ ਜੇਲ੍ਹ 'ਚ ਜਾਣਾ ਪਿਆ ਤੇ ਕਾਕਾ ਇੰਦਰਜੀਤ ਸਿੰਘ ਵਰਗੇ ਛੋਟੇ ਛੋਟੇ ਚੰਗੇ ਜ਼ਾਲਮ ਹਕੂਮਤ ਤੋਂ ਵਡਵਾ ਕੇ ਖੂਹ 'ਚ ਸੁਟਵਾਉਣੇ ਪਏ। ਤੇ ਫਿਰ ਹੋਇਆ ਕਿ ਹਿਮਾਚਲ ਤੇ ਹਰਿਆਣਾ ਵਿੱਚੋਂ ਬਣ ਗਏ, ਇੱਕ ਬੰਦੇ ਨੇ ਕੈਦ ਨਹੀਂ ਕੱਟੀ, ਸੂਬੇ ਦੋ ਬਣਾਤੇ। ਸਾਨੂੰ ਫੇਰ ਲੰਗੜਾ ਮਿਲਿਆ, ਉਹਦੇ ਤੋਂ ਸਬਰ ਕਰ ਲਿਆ। Amritsar ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਉਣ ਵਾਸਤੇ, Amritsar, ਆ ਜਾਓ ਇੱਥੇ, ਆ ਜਾਓ ਇੱਥੇ ਬੈਠੋ। Amritsar ਸ਼ਹਿਰ ਨੂੰ ਪਵਿੱਤਰ ਦਰਜਾ ਦਿਵਾਉਣ ਵਾਸਤੇ, ਹਰਿਮੰਦਰ Sahib ਦੇ ਉੱਪਰ ਗੱਡੀ ਦਾ ਨਾਂ ਰਖਾਉਣ ਵਾਸਤੇ, ਸਿੱਖ ਇੱਕ ਕੌਮ ਕਹਾਉਣ ਵਾਸਤੇ, ਗਾਤਰੇ ਕਿਰਪਾਨ ਰੱਖਣ ਵਾਸਤੇ ਸਵਾ ਲੱਖ ਤੋਂ ਵੱਧ ਗ੍ਰਿਫਤਾਰੀ ਹੋ ਗਈ ਹੈ। ਲੱਖ ਤੋਂ ਵੱਧ, ਸਵਾ ਲੱਖ ਨਹੀਂ, ਲੱਖ ਤੋਂ ਵੱਧ ਗ੍ਰਿਫਤਾਰੀ ਹੋ ਗਈ ਤੇ ਦੋ ਸੌ ਦੇ ਲਗਭਗ ਸ਼ਹੀਦੀਆਂ ਹੋ ਗਈਆਂ। ਫੇਰ ਵੀ ਅਸੀਂ ਫਿਰਕਾ ਪ੍ਰਸਤ। ਇਹਦਾ ਕਾਰਨ ਕੀ ਹੈ? ਜਾਂ ਤਾਂ ਅਸੀਂ ਨਹੀਂ, ਜਾਂ ਤਾਂ ਅਸੀਂ ਧੱਕੇ ਨਾਲ ਮੰਗਦੇ ਹਾਂ, ਫਿਰ ਸਾਨੂੰ ਫਿਰਕਾ ਪ੍ਰਸਤ ਕਹੋ। ਜੇ ਅਸੀਂ ਸੱਚਾਈ ਨਾਲ ਕਹਿੰਦੇ ਹਾਂ ਵੀ ਸਾਡਾ ਹੱਕ ਬਣਦਾ, ਸਾਨੂੰ ਬਰਾਬਰ ਦੇ ਭਰਾ ਬਣਾ ਲਓ, ਫਿਰ ਕਹਿਣ ਜੀ ਇੱਕ ਪਾਸੇ ਕਹਿੰਦੇ ਆ ਸਾਡੇ ਭਰਾ ਸਾਡਾ ਅੰਗ ਹੈ, ਦੂਜੇ ਪਾਸੇ ਕਹਿੰਦੇ ਬਰਾਬਰ ਦਾ ਨਹੀਂ ਸਮਝਣਾ। ਦੱਸੋ ਫਿਰਕਾ ਪ੍ਰਸਤੀ ਫੈਲਾਉਂਦਾ ਕੌਣ? ਹੁਣ ਐਮਰਜੈਂਸੀ ਲੱਗੇ ਤੇ ਹੁਣ ਤੁਸੀਂ ਮੰਨ ਕੇ ਹਟੇ ਕਿ ਉਦੋਂ ਮੈਂ ਲੁਕਣ ਵਾਸਤੇ ਰੱਖ ਲਈ, ਕਹਿ ਕਹਿ ਕੇ ਨਾ ਚਲੋ ਇਹ ਸਤਿਗੁਰੂ ਨੇ ਇੱਕ ਜੰਗਲ ਬਣਾਇਆ, ਇਹਦੇ ਵਿੱਚ ਸ਼ੇਰ ਵੀ, ਚਿੱਤਰੇ ਵੀ, ਗਿੱਦੜ ਵੀ ਸਾਰੇ ਲੁਕ ਜਾਂਦੇ ਆ। ਉਹ ਜੰਗਲ ਵਿੱਚ ਤੁਸੀਂ ਮਿੰਟ ਦੀ ਮਿੰਟ ਲੁੱਕ ਗਏ। ਪਰ ਐਮਰਜੈਂਸੀ ਵੇਲੇ ਲੌਂਗੋਵਾਲ ਨੂੰ ਫੜਿਆ ਸੀ ਕਿਸੇ ਨੇ? ਬਾਦਲ ਨੂੰ ਫੜਿਆ ਸੀ? ਟੌਹੜਾ Sahib ਨੂੰ ਪਕੜਿਆ ਸੀ ਕਿਸੇ ਨੇ? ਤਲਵੰਡੀ ਦੇ ਹੱਥ ਕੜੀ ਲਾਈ ਸੀ? ਭਿੰਡਰਾਂਵਾਲੇ ਤੇ ਕੋਈ ਤਸ਼ੱਦਦ ਹੋ ਰਿਹਾ ਸੀ? ਨਹੀਂ ਸੀ ਨਾ ਕੋਈ। ਹਿੰਦੂ ਵੀਰਾਂ ਨੂੰ ਹਿੰਦੂਆਂ ਨੇ ਪਕੜ ਕੇ ਜੇਲ੍ਹ 'ਚ ਦੇ ਦਿੱਤਾ ਆਪਣੀ ਗੱਦੀ ਨੂੰ ਕਾਇਮ ਰੱਖਣ ਵਾਸਤੇ। ਜੇ ਸਿੱਖਾਂ ਦੇ ਮਨ ਵਿੱਚ ਕਿਸੇ ਮਨੁੱਖ ਪ੍ਰਤੀ ਫਿਰਕਾ ਪ੍ਰਸਤੀ ਦੀ ਭਾਵਨਾ ਹੁੰਦੀ, ਕੀ ਲੋੜ ਸੀ ਇੱਥੇ ਮੋਰਚਾ ਲਾਉਣ ਦੀ? ਕੇਦਾਰਨਾਥ ਤੋਂ, ਬਦਰੀ ਨਾਰਾਇਣ ਤੋਂ, ਮਥੁਰਾ ਤੋਂ, ਕਾਂਸੀ ਤੋਂ, ਵੈਸ਼ਨੋ ਦੇਵੀ ਦੇ ਮੰਦਿਰ ਤੋਂ ਕੋਈ ਐਜੀਟੇਸ਼ਨ ਚੱਲੀ ਹੈ? ਨਹੀਂ ਨਾ ਚੱਲੀ। ਤੁਹਾਨੂੰ ਜੇਲ੍ਹਾਂ ਚੋਂ ਕਢਾਉਣ ਵਾਸਤੇ ਇੱਥੋਂ ਅਕਾਲੀਆਂ ਨੂੰ ਕੀ ਲੋੜ ਪੈ ਗਈ? ਇਸੇ ਵਾਸਤੇ ਲੋੜ ਪਈ ਨਾ ਕਿ ਅਸੀਂ ਗਰੀਬ ਦੇ ਹਾਮੀ ਹੈ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੇ ਉਪਾਸ਼ਕ ਹੈ। ਹੁਣ ਮੋਰਚਾ ਇੱਥੋਂ ਲੱਗਾ, ਮੋਰਚਾ ਲੱਗਣ ਤੋਂ ਬਾਅਦ ਸਾਰੇ ਰਲ ਮਿਲ ਕੇ ਆਪਾਂ ਬਾਹਰ ਆ ਗਏ। ਮੈਂ ਕਿਸੇ ਤੇ ਨੁਕਤਾਚੀਨੀ ਨਹੀਂ ਕਰਦਾ, ਰਲ ਮਿਲ ਕੇ ਆਪਾਂ ਬਾਹਰ ਆ ਗਏ। ਰਲ ਮਿਲ ਕੇ ਬਾਹਰ ਆ ਕੇ ਜਨਤਾ ਪਾਰਟੀ ਦੇ ਨਾਂ ਉੱਪਰ ਤੁਸੀਂ ਇਲੈਕਸ਼ਨਾਂ ਲੜਦੇ ਹੋ, ਸਾਰੇ ਭਾਈਵਾਲ ਬਣ ਗਏ। ਭਾਈਵਾਲ ਬਣਨ ਵਿੱਚ ਜਿਨ੍ਹਾਂ ਦੀ ਬਹੁ ਗਿਣਤੀ ਸੀਗੇ, ਪ੍ਰਾਈਮ ਮਿਨਿਸਟਰ ਉਹਨੇ ਬਣਨਾ ਸੀ, ਉਹ ਬਣ ਗਏ। ਜਿਨ੍ਹਾਂ ਲੋਕਾਂ ਨੂੰ ਪ੍ਰਾਈਮ ਮਿਨਿਸਟਰ ਬਣਾ ਕੇ ਕਾਰਾਂ ਤੇ ਮਾਇਆ ਦੀਆਂ ਥੈਲੀਆਂ ਇੱਥੋਂ ਭੇਟ ਹੋਈਆਂ, ਉਹ ਕਹਿੰਦੇ ਕਿ ਇਹਨਾਂ ਤੇ ਬੈਨ ਲਾ ਦੇ ਅਕਾਲੀ ਦਲ ਤੇ। ਕਦੇ ਕਿਸੇ ਕਦੇ ਕਿਸੇ ਅਕਾਲੀ ਸਿੰਘ ਨੇ, ਜਾਂ ਅਕਾਲੀਆਂ ਨੂੰ ਛੱਡ ਲਓ, ਮੈਂ ਸਿੱਖੀ ਦਾ ਨਾਂ ਲੈ ਲਵਾਂ ਕਿਸੇ ਪਾਰਟੀ ਦਾ, ਕਿਸੇ ਸਿੱਖ ਨੇ ਕਿਹਾ ਕਿ ਫਲਾਨੀ ਜਿਹੜੀ ਪਾਰਟੀ ਉੱਤੇ ਬੈਨ ਲਾ ਦਿਓ? ਨਹੀਂ ਨਾ ਕਿਹਾ। ਆਰ ਐਸ ਐਸ ਵੀ ਹੈ, ਜਨ ਸੰਘ ਵੀ ਹੈ, ਜਨਤਾ ਪਾਰਟੀ ਵੀ ਹੈ, ਭਾਰਤੀ ਜਨਤਾ ਪਾਰਟੀ ਹੈ, ਆਰੀਆ ਸਮਾਜ ਵੀ ਹੈ, ਹੋਰ ਅਨੇਕ ਪ੍ਰਕਾਰ ਦੀਆਂ, ਪਰ ਕਿਸੇ ਕੇਸ ਦਾੜ੍ਹੀ ਵਾਲੀ ਜ਼ਬਾਨ ਚ ਨਿਕਲਿਆ ਕਿ ਇਹਦੇ ਤੇ ਬੈਨ ਲਾਓ? ਨਹੀਂ ਨਾ ਨਿਕਲਿਆ। ਜਦੋਂ ਅਸੀਂ ਕਹਿੰਦੇ ਵੀ ਆਪਾਂ ਗਲਵੱਕੜੀ ਪਾ ਕੇ ਤੁਰੋ, ਹੁਣ ਤੁਸੀਂ ਆਏ ਆ, ਤੁਹਾਨੂੰ ਛਾਤੀ ਨਾਲ ਲਾਇਆ ਪ੍ਰੇਮ ਨਾਲ, ਇੱਕ ਉਹੋ ਜਿਹਾ ਮੰਜਾ ਤੁਹਾਡਾ, ਉਹੋ ਜਿਹਾ ਮੇਰਾ, ਸਮਾਂ ਤੁਹਾਡੇ ਥੱਲੇ ਗਦੈਲਾ, ਉਹਨੂੰ ਮੇਰੇ ਥੱਲੇ ਕਦੀ ਚਾਦਰ ਹੈ। ਤੁਹਾਨੂੰ ਜਲ ਪਾਣੀ ਪੁੱਛਿਆ, ਪ੍ਰਸ਼ਾਦਾ ਪੁੱਛਣਾ, ਸੇਵਾ ਕਰਨੀ ਹੈ। ਮੈਂ ਤੁਹਾਡੇ ਕੋਲੇ ਆਉਣਾ, ਤੂੰ ਆਨੇ ਭਿੰਡਰਾਂ ਮਾਰਦੇ ਵਾਲੇ ਢਿੱਡ 'ਚ ਮਾਰੋ ਲੱਤ, ਤੈਨੂੰ ਕੱਢੋ। ਤੁਸੀਂ ਫੇਰ ਮੇਰੇ ਕੋਲੇ, ਮੈਂ ਫੇਰ ਛਾਤੀ ਨਾਲ ਲਾਉਣਾ, ਫੇਰ ਤੁਸੀਂ ਲੱਤ ਮਾਰਨੇ ਗਏ ਦੇ ਤੀਜੀ ਵਾਰ ਫਿਰ ਮੈਂ ਤੈਨੂੰ ਸੋਚੂਗਾ ਮੈਂ ਹੁਣ ਕੀ ਕਰਨਾ। ਹੁਣ ਤੁਸੀਂ ਦੱਸੋ ਵੀ ਸਿੱਖ ਸਿੰਘ ਨਾਮ ਵਾਲੇ ਨੇ ਜੋ ਕੁਝ ਵੀ ਲੈਣਾ ਹੈ, ਖੂਨ ਦਾ ਗਲਾਸ ਦੇ ਕੇ ਤੇ ਪਾਣੀ ਦੀ ਘੁੱਟ ਲੈਣੀ ਹੈ, ਬਾਕੀ ਦੇ ਨੂੰ ਬੈਠਿਆਂ ਬਿਠਾਇਆਂ ਨੂੰ ਮਿਲਣਾ ਹੈ, ਤੇ ਫੇਰ ਵੀ ਕਹਿਣਾ ਫਿਰਕਾ ਪ੍ਰਸਤੀ ਦਾ ਇਲਾਜ ਸਾਡੇ ਕੋਲ ਕੀ ਹੈ? ਕੋਈ ਇਲਾਜ ਹੈ? ਆਜ਼ਾਦ ਦੇਸ਼ ਹੋਵੇ ਤੇ ਲਕੀਰ ਖਿੱਚੀ ਜਾਵੇ। ਹੁਣ ਪਾਰਟੀ ਦੇ ਤੌਰ ਤੇ ਭਾਈ ਤੁਹਾਡੇ ਨਾਲ ਸੰਬੰਧਿਤ ਹੋਣ, ਮੈਂ ਹੋਵਾਂ ਜਾਂ ਇਹ ਹੋਣ, ਪੋਲੀਟੀਕਲ ਪਾਰਟੀ ਦੇ ਤੌਰ ਤੇ, ਇੱਕੋ ਟਾਈਮ, ਇੱਕੋ ਦੇਸ਼, ਇੱਕੇ ਦੇਸ਼ ਵਿੱਚ ਸਾਂਝੀ ਖੇਡ, ਉਹਨੂੰ ਵੇਖਣ ਵਾਸਤੇ Amritsar ਵਿੱਚੋਂ ਤੁਸੀਂ ਜਾ ਸਕਦੇ, ਪਾਰਟੀ ਇੱਕੋ ਹੈ ਏਸ਼ੀਆਈ ਖੇਡਾਂ, ਪਰ ਇਹਦੇ ਪਾਗੇ ਨਹੀਂ ਜਾ ਸਕਦਾ।
ਹੂੰ हाँ, वो तो गलत था।
ਨਹੀਂ, ਇੱਕ ਮਿੰਟ, ਉਹ
वो भजन लाल ने।
ਉਹ ਗਲਤ ਸੀ ਨਾ। ਤੇ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਕਹਿੰਦਾ ਜੋ ਉਹਨੇ ਕੀਤਾ ਠੀਕ ਕੀਤਾ। ਦੱਸੋ ਫਿਰਕਾ ਪ੍ਰਸਤ ਕੌਣ ਹੈ?
हाँ।
ਕੇਵਲ ਇਸਨੇ ਵੀ ਇਕੱਠੇ ਬੈਠ ਕੇ ਚਾਰ ਪੰਜ ਸੌ ਨੇ ਇਹ ਬਦਨਾਮੀ ਕਰੀ ਜਾਣੀ ਜੀ ਅਕਾਲੀ ਦਲ ਫੁੱਟ ਪਾਉਂਦਾ ਜੀ, ਅਕਾਲੀ ਦਲ ਅਸ਼ਾਂਤੀ ਫੈਲਾਉਂਦਾ ਜੀ, ਭਿੰਡਰਾਂ ਵਾਲੇ ਨੇ ਆਹ ਕਰ ਦਿੱਤਾ ਜੀ, ਭਿੰਡਰਾਂ ਵਾਲੇ ਨੇ ਬੰਦੇ ਮਾਰ ਦਿੱਤੇ।
हम्म।
ਇਹਦਾ ਇਲਾਜ ਮੇਰੇ ਕੋਲ ਕੋਈ ਨਹੀਂ। ਹਾਂ, ਤੁਸੀਂ ਮਿਲੇ ਐ, ਮਿਲ ਕੇ ਤੁਸੀਂ ਅੱਤਵਾਦੀ ਸਵੀਕਾਰ ਨਹੀਂ ਕੀਤਾ ਆਪਣੇ ਆਪ ਨੂੰ, ਤੇ ਮੈਨੂੰ ਦੱਸ ਦਿਓ ਤੁਸੀਂ ਮੰਨ ਕੇ ਹਟੇ ਮੈਂ ਅੱਤਵਾਦੀ ਹਾਂ ਜੀ, ਉਹ ਜਾਂ ਤੂੰ ਹੈ ਨਹੀਂ। ਦੋ ਗੱਲਾਂ ਹੋਰ ਪੁੱਛੀਆਂ, ਤੁਸੀਂ ਆਖਿਆ ਦਾ ਜਵਾਬ ਕੋਈ ਨਹੀਂ। ਹੁਣ ਜੇ ਇਹਨੇ ਪੜ੍ਹੇ ਲਿਖੇ ਕੋਈ ਅਨਪੜ੍ਹ ਦੀ ਗੱਲ ਦਾ ਜਵਾਬ ਕੋਈ ਨਹੀਂ, ਅਨਪੜ੍ਹ ਕੀ ਕਰੇ?
ये कहते हो।
ਸੋ ਇਸ ਵਾਸਤੇ ਬੇਨਤੀ ਹੈ ਵੀ ਤੁਸੀਂ ਜੋ ਵਿਚਾਰ ਪੁੱਛਣੀ ਹੈ, ਜੋ ਦੱਸਣੀ ਹੈ ਉਹ ਦੱਸੋ। ਜੋ ਮਰਜ਼ੀ ਪ੍ਰਸ਼ਨ ਕਰੋ, ਜਿੰਨਾ ਮਰਜ਼ੀ ਕੌੜਾ ਕਰੋ, ਜਿੰਨਾ ਮਰਜ਼ੀ ਮਿੱਠਾ ਕਰੋ, ਉੱਤਰ ਉਹਦਾ ਜ਼ਰੂਰ ਮਿਲੂਗਾ।
सच हो, सच सच्ची बात कहूँ।
ਹੈ ਨੀ?
हाँ
ਇਹ ਨਹੀਂ ਵੀ ਬਾਹਰ ਜਾ ਕੇ ਹੁਣ ਜਿਵੇਂ ਕੁਲਦੀਪ ਨਈਅਰ ਆਇਆ, ਉਹਦੇ ਲਾਲੇ ਨੇ ਪ੍ਰੈਸ ਛਾਪ ਦਿੱਤਾ, ਅਖੇ ਜੀ ਭਿੰਡਰਾਂ ਵਾਲੇ ਨੂੰ ਕੁਲਦੀਪ ਨਈਅਰ ਕਹਿੰਦਾ ਕਿ ਮੇਰੀ ਮਾਂ ਸਿੱਖ ਹੈ ਤੇ ਮੈਂ ਵੀ ਸਿੱਖ ਹਾਂ, ਤੇ ਭਿੰਡਰਾਂ ਵਾਲਾ ਚੁੱਪ ਹੋ ਗਿਆ, ਨਿਰੁੱਤਰ ਹੋ ਗਿਆ।
हाँ हाँ हाँ
ਹੁਣ ਮੇਰਾ ਪ੍ਰਸ਼ਨ ਕੋਈ ਨਹੀਂ ਛਾਪਿਆ।
हाँ
ਮੈਂ ਉਹਦੇ 'ਚ ਕਿਹਾ ਵੀ ਜੇ ਵੇਸਵਾ ਦਾ ਪੁੱਤ ਕਹਿ ਦੇਵੇ ਮੇਰੀ ਮਾਂ ਭਗਤ ਨਹੀਂ ਹੈ, ਉਹਨੂੰ ਸਵੀਕਾਰ ਕਰ ਲੂ ਕੋਈ?
हाँ। <laughs>
ਉਹ ਛਾਪੀ ਨਹੀਂ।
अच्छा अच्छा।
ਸੋ ਇਸ ਵਾਸਤੇ ਇਹ ਕੇਵਲ ਅਖਬਾਰਾਂ ਵਿੱਚ, ਉੱਥੇ ਆਪਣਾ ਦਿੱਲੀ ਦੇ ਵਿੱਚ ਪਾਰਲੀਮੈਂਟ ਵਿੱਚ ਰੌਲਾ ਹੈ ਕਿ ਜਿਹੜੇ ਅਕਾਲੀ ਹੈ ਬੜੇ ਖੁਦਗਰਜ਼ ਹੈ, ਜਿਹੜੇ ਅਕਾਲੀ ਰੌਲਾ ਪਾਉਂਦੇ ਹੈ, ਇਹ ਭਿੰਡਰਾਂਵਾਲਾ ਅੱਤਵਾਦੀ ਹੈ, ਲੌਂਗੋਵਾਲ ਸਤਵਾਦੀ ਹੈ ਜਾਂ ਨਰਮ ਦਲੀਆ ਹੈ, ਇਹ ਉਹਦੇ ਗਲ ਦੇ ਥੱਲੇ ਆ ਗਏ।
हम्म हम्म
ਇਹ ਕੇਵਲ ਉਸ ਗੋਲ ਮੇਜ਼ ਦੇ ਉਦਾਲੇ ਦਾਲੇ ਹੈ, ਇੱਥੇ ਕੋਈ ਨਹੀਂ, ਬਿਲਕੁਲ ਇੱਕ ਇੱਕੋ ਚੀਜ਼ ਹੈ। ਹੁਣ ਤੁਸੀਂ ਵਿਚਾਰ ਕੀਤੀ ਹੈ ਕਿ ਜੋ ਕੁਝ ਅਨੁਭਵ ਕੀਤਾ ਦੱਸ ਦਿਓ।
<laughs> मैं दोबारा आऊंगा और थोड़ा सोच के आऊंगा, फिर फिर बहस करेंगे।
ਇਹ ਇੱਕ ਮਿੰਟ ਨਹੀਂ, ਬਹਿਸ ਜਿਤਨੀ ਮਰਜ਼ੀ ਕਰੋ, ਬਹਿਸ ਦਾ ਮੇਰੇ ਤੇ ਬੋਝ ਕੋਈ ਨਹੀਂ, ਪਰ ਇੰਨਾ ਸੋਚ ਲਓ, ਤੁਸੀਂ ਜਮਾਤਾਂ ਕਿੰਨੀਆਂ ਪੜ੍ਹੇ ਆ?
आ, मैं आ, मैं तो पीएचडी तक गया।
ਹਾਂ, ਸਕੂਲ ਪੀ ਐਚ ਡੀ ਹੈ ਨਾ। ਹੁਣ ਜਿਹੜਾ ਪੀ ਐਚ ਡੀ ਦੀ ਕੋਰਸ ਕਰਨ ਵਾਲਾ ਹੈ, ਪੜ੍ਹਨ ਵਾਲਾ ਹੈ, ਉਹ ਕਹਿੰਦਾ ਮੈਂ ਸੋਚ ਕੇ ਆਵਾਂਗਾ, ਤੇ ਜਿਹੜਾ ਬੰਦਾ ਸਕੂਲ 'ਚ ਗਿਆ ਹੀ ਬਹੁਤ ਘੱਟ ਹੈ ਤੇ ਉਹਨੇ ਉਸੇ ਵੇਲੇ ਜਵਾਬ ਦੇਣਾ ਹੈ।
आपको भगवान ने थोड़ा ज्यादा।
ਪਰ ਇੱਕ ਗੱਲ ਹੈਗੀ ਹੈ ਵੀ ਇਹ ਮੈਨੂੰ ਜ਼ਰੂਰ ਦੱਸ ਕੇ ਜਾਓ। ਆਓ ਜਦੋਂ ਮਰਜ਼ੀ, ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ।